ਭੋਲੇਵਾਲ ਜੀ, ਆਲੋਵਾਲ।
ਹਾਂਜੀ ਮੈਡਮ ਜੀ, ਅੱਜ ਆਲੋਵਾਲ ਵਿੱਚ ਆਣ ਕੇ ਤੁਸੀਂ ਮੌਜੂਦਾ ਹਾਲਾਤ ਦੇਖੇ ਨੇ ਘਰਾਂ ਦੇ, ਕਿੱਦਾਂ ਦਾ ਲੱਗਾ ਤੁਹਾਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੁਦਰਤੀ ਆਪਦਾ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਉੱਥੇ ਜਿਹੜੇ ਆਮ ਨਾਗਰਿਕ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪ੍ਰਸ਼ਾਸਨ ਦੇ ਸਾਨੂੰ ਜਿਹੜਾ ਹੈਗਾ ਸਗੋਂ ਲੀਡ ਕਰ ਰਹੇ ਨੇ ਕਿ ਕਿੱਥੇ ਕਿੱਥੇ ਇਹਨਾਂ ਨੂੰ ਕੀ ਲੋੜੀਂਦੀ ਜਿਹੜੀ ਹੈਗੀ ਹੈ ਸਹਾਇਤਾ ਦੀ ਲੋੜ ਹੈ। ਕੱਲ੍ਹ ਵੀ ਇੱਥੇ ਮੌਕੇ ਤੇ ਸਾਰੀਆਂ ਟੀਮਾਂ ਪਹੁੰਚ ਗਈਆਂ ਸੀ, ਮੈਡੀਕਲ ਟੀਮਾਂ ਰਾਸ਼ਨ ਲੈ ਕੇ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਜੋ ਵੀ ਮਦਦ ਚਾਹੀਦੀ ਸੀ ਇੱਥੇ ਮੁਹੱਈਆ ਕੀਤੀ ਗਈ ਹੈ। ਅੱਜ ਵੀ ਅਸੀਂ ਆਪ ਸਾਰਾ ਕੁਝ ਲੈ ਕੇ ਪਹੁੰਚੇ ਹਾਂ ਕਿ ਇਹਨਾਂ ਦਾ ਅੱਗੇ ਵੀ ਬਰਸਾਤਾਂ ਤੋਂ ਬਾਅਦ ਵੀ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਕੱਚੇ ਘਰ ਨੇ ਜਾਂ ਕੋਠੇ ਨੇ ਜਾਂ ਗਲੀਆਂ ਨਾਲੀਆਂ ਦੀ ਮੁਰੰਮਤ ਜਾਂ ਨਵੀਆਂ ਕੋਈ ਸੜਕਾਂ ਪੈਣ ਵਾਲੀਆਂ, ਤਾਂ ਉਹਨਾਂ ਸਾਰਿਆਂ ਦੇ ਉੱਤੇ ਕੰਮ ਕੀਤਾ ਜਾਵੇਗਾ। ਤੇ ਪਿੰਡ ਵਾਲਿਆਂ ਦਾ ਬੜਾ ਸਹਿਯੋਗ ਹੈਗਾ ਕਿ ਉਹਨਾਂ ਨੇ ਆਪ ਹੀ ਇਸ ਜਿਹੜੀ ਆਪਦਾ ਨੂੰ ਹੈ ਉਹ ਨਜਿੱਠ ਰਹੇ ਨੇ। ਅਸੀਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਹੈਗੇ ਹਾਂ, ਕਿਸੇ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ।
ਜਿਨ੍ਹਾਂ ਦੇ ਮੈਡਮ ਜੀ ਬਾਲੇ ਵਾਲੀਆਂ ਛੱਤਾਂ, ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਆਣ ਕੇ ਮੌਜੂਦਾ ਹਾਲਾਤ ਦੇਖੇ ਆ, ਕਿਸ ਤਰ੍ਹਾਂ ਘਰਾਂ ਦੇ ਛੱਤਾਂ ਚੋਂਦੀਆਂ ਹੋਈਆਂ ਨਜ਼ਰ ਆ ਰਹੀਆਂ, ਉਹਨਾਂ ਨੂੰ ਤੁਸੀਂ ਕੀ ਹੈਲਪ ਕਰ ਰਹੇ ਹੋ?
ਬਹੁਤ ਬੁਰੇ ਹਾਲ ਹੈਗੇ। ਅਸੀਂ ਨਵੀਆਂ ਤਰਪਾਲਾਂ ਫਿਲਹਾਲ ਦਿੱਤੀਆਂ ਤਾਂ ਕਿ ਉਹਨਾਂ ਨੂੰ ਹੋਰ ਜ਼ਿਆਦਾ ਨਾ ਚੋਣ ਉਹ ਛੱਤਾਂ ਤੇ ਉਹਨਾਂ ਦਾ ਜਿਹੜਾ ਅੰਦਰ ਸਮਾਨ ਹੈਗਾ ਉਹ ਬਚ ਸਕੇ। ਸਭ ਤੋਂ ਜ਼ਿਆਦਾ ਜਾਨ ਜ਼ਰੂਰੀ ਹੁੰਦੀ ਹੈ, ਇਸ ਕਰਕੇ ਅਸੀਂ ਜਿੱਥੇ ਜ਼ਿਆਦਾ ਹਾਲਾਤ ਖਰਾਬ ਨੇ ਉੱਥੇ ਅਸੀਂ ਉਹਨਾਂ ਨੂੰ ਇਹ ਕਿਹਾ ਹੈਗਾ ਕਿ ਇੱਥੇ ਨਹੀਂ ਰਹੋ ਤੁਸੀਂ ਰਾਤ ਨੂੰ। ਉਹਨਾਂ ਵਾਸਤੇ ਇੰਤਜ਼ਾਮ ਇੱਥੇ ਬਾਬਾ ਜੀ ਨੇ ਜਿਹੜਾ ਹੈਗਾ ਲਾਗੇ ਕੀਤਾ ਹੈਗਾ, ਦੂਰ ਵੀ ਇੱਕ ਸ਼ੈੱਡ ਵੀ ਹੈ, ਗੁਰਦੁਆਰਾ ਸਾਹਿਬ ਦਾ ਵੀ ਆਸਰਾ ਹੈਗਾ। ਤਾਂ ਸਾਰੇ ਲੋਕਾਂ ਨੂੰ ਅਸੀਂ ਕਿਹਾ ਹੈ ਕਿ ਤੁਸੀਂ ਆਲੇ ਦੁਆਲੇ ਸਾਰਿਆਂ ਦੀ ਮਦਦ ਲੈ ਕੇ ਰਾਤ ਗੁਜ਼ਾਰੋ ਤੇ ਇੱਥੇ ਤੁਸੀਂ ਜਿਹੜਾ ਹੈਗਾ ਜਿੱਥੇ ਠੀਕ ਹੈਗੀਆਂ ਛੱਤਾਂ ਉੱਥੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਸਾਫ਼ ਸਫਾਈ ਕਰਕੇ ਜਿਹੜਾ ਹੈਗਾ ਰਹੋ। ਪਾਣੀ ਦੇ ਵੀ ਪੀਣ ਦਾ ਪ੍ਰਬੰਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਕਲੋਰੀਨੇਸ਼ਨ ਕੀਤੀ ਜਾ ਰਹੀ ਹੈ ਪਾਣੀ ਦੀ, ਦਵਾਈਆਂ ਮੁਹੱਈਆ ਕਰਾਈਆਂ ਜਾ ਰਹੀਆਂ, ਡਾਕਟਰਾਂ ਦੀ ਟੀਮ ਇੱਥੇ ਸਾਰਾ ਟਾਈਮ ਸਟੇਸ਼ਨਡ ਹੈਗੀ ਹੈ।
ਹਾਂਜੀ ਬਾਬਾ ਜੀ, ਅੱਜ ਤੁਸੀਂ ਲੰਗਰ ਲਗਾਇਆ ਹੈਗਾ ਆ, ਤੇ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਬਹੁਤ ਉੱਚਾ ਹੋ ਚੁੱਕਾ ਸੀ, ਜੋ ਕਿ ਜੋ ਦਰਿਆਵਾਂ ਦੇ ਕੰਢਿਆਂ ਤੇ ਸੰਗਤਾਂ ਰਹਿੰਦੀਆਂ ਜਾਂ ਜਿਨ੍ਹਾਂ ਦੇ ਜ਼ਮੀਨ ਵਿੱਚ ਸੀ, ਘਰ ਵਿੱਚ ਬਣੇ ਹੋਏ ਸੀ, ਉਹ ਜਿਹੜਾ ਕੱਲ੍ਹ ਪਾਣੀ ਆਇਆ ਉਹਦੇ ਨਾਲ ਜਿਹੜਾ ਬਹੁਤ ਨੁਕਸਾਨ ਹੋਇਆ ਵੱਡੇ ਪੱਧਰ ਦੇ ਉੱਤੇ। ਜਿੱਥੇ ਝੋਨੇ ਦਾ, ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ। ਤੇ ਇਹ ਜਿੱਥੇ ਤੁਸੀਂ ਖੜ੍ਹੇ ਆ ਪਿੰਡ ਆਲੋਵਾਲ ਹੈ, ਇਸ ਪਿੰਡ ਦੇ ਵਿੱਚ ਵੀ ਜਿਹੜਾ 2000 ਏਕੜ ਜਿਹੜਾ ਜ਼ਮੀਨ ਹੈ ਪਾਣੀ ਦੇ ਵਿੱਚ ਝੋਨਾ ਜਿਹੜਾ ਡੁੱਬ ਗਿਆ, ਤਿਆਰ ਸੀ ਸਾਰਾ ਜਿਹੜਾ 20 ਦਿਨਾਂ ਤੱਕ ਵੱਢਣ ਵਾਲਾ ਸੀ ਤੇ ਉਹ ਸਾਰਾ ਵੱਡਾ ਨੁਕਸਾਨ ਹੋਇਆ। ਤੇ ਜਿੱਥੇ ਨੁਕਸਾਨ ਹੋਇਆ ਉੱਥੇ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਉੱਥੇ ਉਹਨਾਂ ਕੋਲ ਕੋਈ ਵੀ ਭੱਠੀਆਂ ਚੁੱਲ੍ਹੇ ਵੀ ਜਿਹੜੇ ਉਹਨਾਂ ਦੇ ਪਾਣੀ ਵਿੱਚ ਖਰਾਬ ਹੋ ਗਏ ਤੇ ਕੋਈ ਸਾਧਨ ਨਹੀਂ ਸੀ। ਅੱਜ ਉਹਨਾਂ ਵਾਸਤੇ ਗੁਰਦੁਆਰਾ ਸਾਹਿਬ ਤੋਂ ਜਦੋਂ ਦਾ ਕੱਲ੍ਹ ਪਰਸੋਂ ਤੋਂ ਪਾਣੀ ਦਾ ਇਹ ਵਧਿਆ ਹੋਇਆ ਪੱਧਰ, ਉਦੋਂ ਤੋਂ ਹੀ ਲੰਗਰ ਚੱਲ ਰਹੇ ਹਨ। ਪਿੰਡ ਆਲੋਵਾਲ ਜਿੰਨੇ ਵੀ ਬੰਨ੍ਹ ਦੇ ਉੱਤੇ ਜਿੱਥੇ ਤੱਕ ਸੰਗਤਾਂ ਬੈਠੀਆਂ ਉੱਥੇ ਤੱਕ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ। ਸੋ ਅੱਜ ਵੀ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਵੱਲੋਂ ਭਾਵੇਂ ਪਾਣੀ ਦਾ ਪੱਧਰ ਥੋੜ੍ਹਾ ਨੀਵਾਂ ਹੋਇਆ, ਫਿਰ ਵੀ ਅਜੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਪੂਰੀ ਤਰ੍ਹਾਂ ਸੁੱਕਾ ਨਹੀਂ। ਫਿਰ ਵੀ ਸੰਗਤ ਨੇ ਕਿਹਾ ਸੀ ਵੀ ਕੋਈ ਨਹੀਂ ਬਾਬਾ ਜੀ, ਹੁਣ ਇਹ ਠੀਕ ਹੈ ਵੀ ਲੋੜ ਨਹੀਂ ਹੈਗੀ, ਪਰ ਫਿਰ ਵੀ ਅਸੀਂ ਜਿੱਥੇ ਜਿੱਥੇ ਨਹੀਂ ਪਹੁੰਚ ਸਕਿਆ ਲੰਗਰ, ਉੱਥੇ ਘਰਾਂ ਦੇ ਵਿੱਚ ਲੰਗਰ ਪਹੁੰਚਾ ਰਹੇ ਹਾਂ, ਤਾਂ ਜੋ ਸਾਰੇ ਜਣੇ ਭਾਵੇਂ ਕੁਦਰਤੀ ਮਾਰ ਤਾਂ ਪੈ ਗਈ ਆ, ਪਰ ਜਿੰਨੀ ਕੁ ਆਪਾਂ ਸੇਵਾ ਕਰ ਸਕਦੇ ਹਾਂ, ਸਮਾਜ ਪ੍ਰਤੀ ਸਾਡਾ ਜਿੰਨੇ ਫਰਜ਼ ਬਣਦੇ ਅਸੀਂ ਨਿਭਾ ਰਹੇ ਹਾਂ। ਆਸ ਕਰਦੇ ਹਾਂ ਕਿ ਪਾਤਸ਼ਾਹ ਤੰਦਰੁਸਤੀ ਬਖਸ਼ੇ, ਇਹ ਇਹੋ ਜਿਹਾ ਸਮਾਂ ਨਾ ਬਣੇ, ਤਾਂ ਜੋ ਆਉਣ ਵਾਲੇ ਭਵਿੱਖ ਦੇ ਵਿੱਚ ਸਾਨੂੰ ਇਹਨਾਂ ਕਠਿਨਾਈਆਂ ਦਾ ਸਾਹਮਣਾ ਨਾ ਕਰਨਾ ਪਵੇ।
ਬਾਬਾ ਜੀ, ਜੇ ਦੇਖਿਆ ਜਾਵੇ 5 ਸਾਲ ਦੇ ਵਿੱਚ ਤਿੰਨ ਵਾਰੀ ਇਸ ਤਰ੍ਹਾਂ ਦਾ ਆਪਾਂ ਨੂੰ ਮੁਸ਼ਕਲ ਆ ਚੁੱਕੀ ਆ, ਇਹਦੇ ਬਾਰੇ ਸਰਕਾਰ ਨੇ ਕੋਈ ਸਾਰ ਨਹੀਂ ਲਈ ਹੈਗੀ।
ਦੇਖੋ ਜੀ, ਬੇਨਤੀ ਹੈ ਵੀ ਇਹ ਕੁਦਰਤੀ ਆਫਤਾਂ ਆ। ਹਾਂ, ਸਰਕਾਰ ਦੀ ਇਹ ਅਸੀਂ ਨਲਾਇਕੀ ਸਮਝਦੇ ਹਾਂ ਵੀ ਜਦੋਂ ਸਾਨੂੰ ਪਤਾ ਸੀ ਵੀ ਕੁਦਰਤ ਦੀ ਆਫਤ ਆ ਰਹੀ ਹੈ, ਬੱਦਲ ਬਾਰੋ-ਬਾਰ ਮੀਂਹ ਪੈ ਰਿਹਾ, ਵੀ ਜੇਕਰ ਇਸੀ ਪਾਣੀ ਨੂੰ ਥੋੜਾ ਥੋੜਾ ਕਰਕੇ ਪਹਿਲਾਂ ਛੱਡੀ ਜਾਂਦੇ, ਇੱਕਦਮ ਛੱਡਣ ਦੀ ਬਜਾਏ ਥੋੜਾ ਥੋੜਾ ਛੱਡਿਆ ਹੁੰਦਾ ਤੇ ਐਡਾ ਵੱਡਾ ਨੁਕਸਾਨ ਨਾ ਹੁੰਦਾ। ਇੱਥੇ ਅਸੀਂ ਕੁਝ ਕਹਾਂਗੇ ਵੀ ਸਰਕਾਰ ਦੀ ਇਹ ਨਲਾਇਕੀ ਹੈ ਵੀ ਉਹਨਾਂ ਨੂੰ ਵਾਤਾਵਰਨ ਨੂੰ ਦੇਖਣਾ ਚਾਹੀਦਾ ਸੀ, ਵੈਦਰ ਦੇ ਅਨੁਸਾਰ ਸਾਰੇ ਕੰਮ ਕਰਨੇ ਚਾਹੀਦੇ ਸੀ। ਭਾਵੇਂ ਇਹ ਕੁਦਰਤੀ ਆਫਤ ਦੇ ਨਾਲ ਨੁਕਸਾਨ ਹੋਇਆ, ਫਿਰ ਵੀ ਇਹਦੇ ਵਿੱਚ ਸਰਕਾਰ ਦੀ ਬਹੁਤ ਸਾਰੀ ਵੱਡੀ ਨਲਾਇਕੀ ਆ। ਅਸੀਂ ਇਹੀ ਚਾਹੁੰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਇਹੋ ਜਿਹਾ ਨੁਕਸਾਨ ਨਾ ਹੋਵੇ। ਸਮੇਂ ਦੀਆਂ ਜਿਹੜੀਆਂ ਸਰਕਾਰਾਂ ਆ, ਜ਼ਿੰਮੇਵਾਰ ਬੰਦੇ ਜਿਹੜੇ, ਉਹਨਾਂ ਨੂੰ ਇਹ ਪਹਿਲਾਂ ਦੇਖਣਾ ਚਾਹੀਦਾ ਤੇ ਮੌਕੇ ਤੇ ਜਾ ਕੇ ਨਹੀਂ, ਉਹ ਪਹਿਲਾਂ ਹੀ ਜਿਹੜਾ ਪਾਣੀ ਨੂੰ ਜੇ ਛੱਡਣ ਦੀ ਲੋੜ ਪਵੇ। ਦੇਖੋ, ਦਰਿਆਵਾਂ ਦੀ ਕੋਈ ਸਫਾਈ ਨਹੀਂ, ਜੇ ਦਰਿਆਵਾਂ ਦੀ ਸਫਾਈ ਵੀ ਹੁੰਦੀ ਫਿਰ ਵੀ ਪਾਣੀ ਆਪਣੇ ਦਾਇਰੇ ਵਿੱਚ ਤੁਰਿਆ ਜਾਂਦਾ। ਅੰਦਰਲੇ ਪਾਸੇ ਬੜੀਆਂ ਢਿੱਗਾਂ ਲੱਗੀਆਂ, ਰੇਤੇ ਦੇ ਢੇਰ ਲੱਗੇ ਹੋਏ ਆ, ਜਿਹਦੇ ਕਰਕੇ ਪਾਣੀ ਇੱਕਦਮ ਸਾਰਾ ਖੇਤਾਂ ਦੇ ਵਿੱਚ ਆ ਕੇ ਵੜ ਗਿਆ। ਤੇ ਅਸੀਂ ਆਉਣ ਵਾਲੇ ਸਮੇਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਭਾਈ ਜਦੋਂ ਵੀ ਇਦਾਂ ਦਾ ਸਮਾਂ ਆਉਂਦਾ, ਇਹ ਆਉਣਾ ਹੀ ਆ, ਕਿਉਂਕਿ ਅਸੀਂ ਦਰਿਆਵਾਂ ਵਿੱਚ ਬੈਠੇ ਹਾਂ, ਦਰਿਆਵਾਂ 'ਚ ਪਾਣੀ ਆਉਣਾ ਹੀ ਆਉਣਾ ਆ, ਪਰ ਜੇ ਪਾਣੀ ਸਮੇਂ ਅਨੁਸਾਰ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤੇ ਇਹ ਵੱਡਾ ਨੁਕਸਾਨ ਨਾ ਹੁੰਦਾ।
ਹਾਂਜੀ, ਤੇ ਜੇ ਦੇਖਿਆ ਜਾਵੇ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਾਫੀ ਸਮਾਂ ਪਿੱਛੇ ਹੋ ਸਕਦਾ ਹੈ।
ਦੇਖੋ ਜੀ, ਇਹ ਜਿਹੜਾ ਹੁਣ ਘਾਟਾ ਪਿਆ, ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਇਹਦੇ ਵਿੱਚ ਗੁਰਦੁਆਰਾ ਸਾਹਿਬ ਦਾ ਤਕਰੀਬਨ 150-200 ਕਿੱਲਾ ਜਿਹੜਾ ਝੋਨਾ ਆ, ਫਸਲ ਸੀ, ਝੋਨਾ ਸੀ, ਪੱਠਾ, ਹਰਾ ਚਾਰਾ ਸੀ, ਸਾਰਾ ਬਰਬਾਦ ਹੋ ਗਿਆ, ਖਤਮ ਹੋ ਗਿਆ। ਇਹ ਜਿਹੜਾ ਲੱਖਾਂ ਰੁਪਈਆਂ ਦੀ ਭਰਪਾਈ ਅਸੀਂ ਕਿੱਥੋਂ ਹੋਊਗੀ ਇੰਨੀ ਛੇਤੀ? ਇਹ ਤਾਂ ਬੜਾ ਔਖਾ ਹੈ ਉੱਠਣਾ। ਤੇ ਪਰ ਫਿਰ ਵੀ ਸਾਡੇ ਜੋ ਲੋਕ ਜਿਹੜੇ ਹਾਂ, ਬਿਲਕੁਲ ਜੀ, ਘਰ ਤੁਹਾਡੇ ਸਾਹਮਣੇ ਆ, ਦੇਖੋ ਪਾਣੀ ਦੇ ਵਿੱਚ ਆ, ਪਾਣੀ ਹੁਣ ਉਤਰਿਆ ਆ।
ਘਰ ਵਿੱਚ ਡੁੱਬ ਚੁੱਕੇ ਹਨ।
ਰਾਤ ਸਾਰਾ ਪਾਣੀ ਇਹ ਘਰਾਂ ਦੇ ਵਿੱਚ ਵੜਿਆ ਹੋਇਆ ਸੀ, ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਇੱਕ ਦੋ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਉੱਤੋਂ ਛੱਤਾਂ ਚੋ ਰਹੀਆਂ ਬੜੀਆਂ। ਪ੍ਰਸ਼ਾਸਨ ਆਇਆ ਆ, ਭਾਵੇਂ ਉਹਨਾਂ ਨੇ ਪ੍ਰਸ਼ਾਸਨ ਆਪਣੇ ਵੱਲੋਂ ਮੈਡੀਕਲ ਸਹੂਲਤਾਂ ਲੈ ਕੇ ਸਾਰੇ ਡਾਕਟਰ ਸਾਹਿਬਾਨ ਬੈਠੇ ਆ ਕੇ, ਲੋੜਵੰਦ ਮਰੀਜ਼ ਆਉਂਦੇ ਆ ਜਿਨ੍ਹਾਂ ਦੇ ਪਸ਼ੂ ਢਿੱਲੇ ਹੋ ਗਏ ਪਾਣੀ ਵਿੱਚ। ਰਾਤ ਜਿਵੇਂ ਬਰਸਾਤ ਪੈਂਦੀ ਰਹੀ, ਪਸ਼ੂ ਸਾਰੇ ਬਾਹਰ ਸੜਕ ਤੇ ਖੜੇ ਰਹੇ, ਉਹ ਪਾਣੀ ਵਿੱਚ ਭਿੱਜ ਕੇ ਬਿਮਾਰ ਹੋ ਗਿਆ, ਮੀਂਹ ਦੇ ਵਿੱਚ ਭਿੱਜ ਕੇ। ਉਹਨਾਂ ਵਾਸਤੇ ਵੀ ਡਾਕਟਰ ਸਰਕਾਰ ਵੱਲੋਂ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ। ਪਰ ਅਸੀਂ ਕਹਿੰਦੇ ਵੀ ਜੇਕਰ ਇਹ ਸਮੇਂ ਤੋਂ ਪਹਿਲਾਂ ਅਲਰਟ ਕੀਤਾ ਜਾਂਦਾ ਔਰ ਇਹ ਪਾਣੀ ਨੂੰ ਸਮੇਂ ਅਨੁਸਾਰ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤੇ ਅੱਜ ਐਡਾ ਵੱਡਾ ਨੁਕਸਾਨ ਨਾ ਹੁੰਦਾ।
ਉੱਦਾਂ ਵੈਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ 5 ਕਰੋੜ ਰੁਪਈਆ ਇਸ ਕੰਮ ਲਈ ਦੇ ਦਿੱਤਾ ਗਿਆ ਆ, ਤੇ ਉਹ ਕਿੱਥੇ ਗਿਆ?
ਅਰੇ ਦੇਖੋ ਜੀ, 5 ਕਰੋੜ ਰੁਪਈਆ ਨਾਲ ਕੀ ਕਰੂਗੀ ਸਰਕਾਰ? ਮੈਂ ਬੇਨਤੀ ਕਰਦਾ ਵੀ ਜੇ ਮੇਰਾ ਹੀ 150, 175 ਕਿੱਲਾ, ਜਿਹੜਾ 150 ਕਿੱਲੇ ਦੇ ਕਰੀਬ ਝੋਨਾ ਖਤਮ ਹੋ ਗਿਆ ਤੇ 70,000 ਰੁਪਈਆ, 60,000 ਦਾ ਖੇਤ ਨਿਕਲਦਾ, 1.25 ਕਰੋੜ ਦਾ ਮੇਰਾ ਇਕੱਲੇ ਦਾ ਨੁਕਸਾਨ ਹੋ ਗਿਆ ਤੇ 5 ਕਰੋੜ ਕਿੰਨੇ ਕੁ ਲੋਕਾਂ 'ਚ ਵੰਡਾਂਗੇ?
ਪੱਕੇ ਕਰਨ ਵਾਸਤੇ।
ਅਰੇ ਬੰਨ 5 ਕਰੋੜ ਨਾਲ ਕਿੰਨਾ ਕੁ ਬੰਨ ਪੱਕਾ ਹੋ ਜਾਊਗਾ, ਦੱਸੋ? ਬੇਨਤੀ ਆ ਵੀ ਇਸ ਨੂੰ 5 ਕਰੋੜ ਨਾਲ ਕੁਝ ਨਹੀਂ ਬਣਨਾ ਤੇ 500 ਕਰੋੜ ਦੇ ਨਾਲ ਵੀ ਜਿਹੜੇ ਬੰਨ ਪੱਕੇ ਨਹੀਂ ਹੋ ਸਕਦੇ। ਪਰ ਮੈਂ ਕਹਿੰਦਾ ਬੰਨ ਪੱਕੇ ਕਰਨ ਦੀ ਬਜਾਏ ਜੇ ਤੁਸੀਂ ਪਾਣੀ ਨੂੰ ਸਹੀ ਤਰੀਕੇ ਨਾਲ ਛੱਡੋ, ਇਹਦੀ ਵਰਤੋਂ ਕਰੋ ਤੇ ਬੰਨ ਟੁੱਟਣੇ ਨਹੀਂ, ਕਿਉਂਕਿ ਇਹ ਬੰਨ ਟੁੱਟਣ ਦਾ ਕਾਰਨ ਹੈ ਵੀ ਤੁਸੀਂ ਇੱਕਦਮ ਜਦ ਕਿ 50,000 ਤੁਸੀਂ ਪਾਣੀ ਛੱਡਣਾ ਸੀ, 1 ਲੱਖ ਕਿਊਸਕ ਪਾਣੀ ਛੱਡ ਦਿੱਤਾ, ਬੰਨ ਤੇ ਆਪੇ ਟੁੱਟਣੇ ਟੁੱਟਣੇ ਸੀ। ਇਸ ਕਰਕੇ ਪਾਣੀ ਨੂੰ ਜਿਹੜਾ ਪਿੱਛੋਂ ਸਮੇਂ ਦੇ ਵਿੱਚ ਦੌਰਾਨ ਜੇ ਸਾਨੂੰ ਪਤਾ ਮੌਸਮ ਖਰਾਬ ਹੋ ਰਿਹਾ, ਵੈਦਰ ਜਿਹੜਾ ਇਸ ਵੇਲੇ ਖਰਾਬ ਹੈ, ਤੇ ਉਸ ਪਾਣੀ ਨੂੰ ਪਹਿਲਾਂ ਸਮੇਂ ਤੋਂ ਛੱਡ ਦਿਓ ਥੋੜਾ, ਕਿ ਉੱਤੇ ਵੈਦਰ ਖਰਾਬ ਹੈ, ਭਰ ਜਾਊਗਾ ਫਿਰ। ਇਸ ਕਰਕੇ ਇਹ ਜਿਹੜੀਆਂ ਬੰਨ ਦੀ ਪੱਕੇ ਕਰਨ ਦੀਆਂ ਗੱਲਾਂ, ਇਹ ਬਹੁਤ ਲੰਬਾ ਸਮਾਂ ਹੈ, ਇਹਨੂੰ ਰਾਤੋਂ ਰਾਤ ਨਹੀਂ ਹੋ ਸਕਦੇ। ਅਸੀਂ ਕਹਿੰਦੇ ਬੰਨ ਪੱਕੇ ਕਰਨ ਦੀ ਬਜਾਏ ਰਿਪੇਅਰ ਹੀ ਟਾਈਮ ਨਾਲ ਕਰ ਦਿੰਦੇ, ਉਸ ਸਮੇਂ ਪਹੁੰਚਦੇ ਬੰਦੇ ਤੇ ਹੋ ਸਕਦਾ ਇਹ ਐਡਾ ਵੱਡਾ ਜਿਹੜਾ ਨੁਕਸਾਨ ਨਾ ਹੁੰਦਾ ਦੇਸ਼ ਦਾ।
सर, जो ये गांव है, कौन सा गांव है, क्या हालात कैसे हैं ये इस गांव के?
मैं लंबरदार गुरमीत सिंह, गाँव आलोवाल भोलेवाल। ये गाँव भोलेवाल कदीम है। तो हालात तो ऐसे हैं कि पानी दरिया का कल बहुत आया था, तो अब निकल जा रहा है पानी, फसलों का नुकसान हुआ है, बाकी सब ठीक है।
कितनी फसलें खराब हो चुकी हैं अभी तक?
बहुत सारी फसलें हैं, 2000 एकड़ के करीब तो होगा ही रकबा, ठीक है ना जी, उसका नुकसान हो चुका है। तो वो सरकार को मतलब अपने पटवारी जो भी कानूनगो वगैरह भेजकर उसका मुआयना करा के मुआवजा देना चाहिए लोगों को।
तो कैसे देखा जा रहा है, हिमाचल में जब पानी आ रहा है, हरियाणा में बहुत दिक्कत आ रही है, पंजाब में बहुत दिक्कत है, कैसे देखते हो?
देखो जी, ये कुदरती आफत है, तो परमात्मा के, वाहिगुरु के हाथ में हैगा। तो देख तो बहुत मतलब दुख तो बहुत दुख हो रहा है, सारे पंजाब में पानी छोड़ा जा रहा है, त्रासदी है, बहुत नुकसान है लोगों का। जिन गांव में हड़ आए हुए हैं उन लोगों का हाल पूछो, बहुत दुखदायक है। तो इसको और क्या कह सकते हैं, इसे दुखदायक।
अभी तक यहाँ पर कोई सरकारी आए पहुंचे हैं, कोई टीम पहुंची है किसी की?
हाँ जी, हाँ जी, हाँ जी। सरकार की तरफ से तहसीलदार साहब कल से, आज भी एसडीएम मैडम होके गए हैं। जो लोगों को तरपालें वगैरह चाहिए थी, जहाँ कुछ चारे वगैरह का आज इंतजाम हुआ है, तो जो गांव के लोगों को कुछ दवाइयाँ वगैरह की जरूरत है, उसके लिए डॉक्टरी टीमें आई हुई है, वो दवाइयाँ दे रहे हैं।
ठीक है, क्या अपील क्या करना चाहोगे सरकार को?
सरकार को अपील ये करना चाहेंगे कि लोगों को जो अब नुकसान हुआ है तो कुदरत के हाथ में है, तो जो फसलें खराब हुई हैं उनका आप देख ही रहे हैं पीछे, उनका जो मुआवजा है वो देना चाहिए सरकारों को, यही कहना चाहते हैं।
ठीक है।